ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਸੁੰਦਰੀ ਜੀ ਦਾ ਜਨਮ ਵਰਤਮਾਨ ਜ਼ਿਲ੍ਹਾ ਹੁਸ਼ਿਆਰਪੁਰ, ਪਿੰਡ ਬਿਜਵਾੜਾ ਦੇ ਵਾਸੀ ਖੱਤਰੀ ਭਾਈ ਰਾਮ ਸਰਨ ਦੇ ਘਰ ਹੋਇਆ। ਭਾਈ ਰਾਮ ਸਰਨ ਜੀ ਵੱਡੇ ਕੁਟੰਬੇ ਵਾਲੇ ਇੱਕ ਧਨਾਢ ਤੇ ਬਿਰਾਦਰੀ ਦੇ ਬਾਰਸੂਖ ਵਿਅਕਤੀ ਸਨ। ਇਸ ਨਵੀਂ ਬੱਚੀ ਦੇ ਜਨਮ ਸਮੇਂ ਹੀ ਇਸ ਦੀ ਸੁੰਦਰਤਾ ਤੇ ਤਿੱਖੇ ਨੈਣ ਨਕਸ਼ਾਂ ਨੂੰ ਨਿਹਾਰਦਿਆਂ ਘਰ ਵਾਲਿਆਂ ਨੇ ਇਸ ਦਾ ਨਾਮ ਸੁੰਦਰੀ ਰੱਖ ਦਿੱਤਾ। ਅਕਸਰ ਭਾਈ ਰਾਮ ਸਰਨ ਦਾ ਸ਼ਰਧਾਲੂ ਸਿੱਖ ਵਜੋਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਸ੍ਰੀ ਗੁਰੂ ਤੇਗ ਬਹਾਦਰ ਜੀ ਪਾਸ ਆਉਣਾ ਜਾਣਾ ਬਣਿਆ ਹੀ ਰਹਿੰਦਾ ਸੀ। ਇੰਜ ਇਹ ਸਾਰਾ ਪਰਿਵਾਰ ਹੀ ਗੁਰੂ ਘਰ ਦਾ ਪ੍ਰੇਮੀ ਹੋ ਗਿਆ। ਸੁੰਦਰੀ ਨੂੰ ਬਚਪਨ ਤੋਂ ਹੀ ਕੀਰਤਨ ਦੀ ਮੱਸ ਲੱਗ ਗਈ ਸੀ। ਗੁਰੂ ਘਰ ਵਿੱਚ ਆਉਣ ਤੋਂ ਬਾਅਦ ਮਾਤਾ ਸੁੰਦਰੀ ਜੀ ਦੀ ਕੀਰਤਨ ਪ੍ਰਤੀ ਰੁਚੀ ਹੋਰ ਵੀ ਵੱਧ ਗਈ। ਆਪ ਬਕਾਇਦਾ ਤੌਰ ਤੇ ਪਾਤਸ਼ਾਹ ਪਾਸੋਂ ਗੁਰਮਤਿ ਸੰਗੀਤ ਕੀਰਤਨ ਦੀ ਸਿਖਲਾਈ ਲੈਂਦੇ ਰਹੇ। ਜਦੋਂ ਖਾਲਸੇ ਦੀ ਸਿਰਜਣਾ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੂੰ ਭਾਈ ਰਾਮ ਸਰਨ ਜੀ ਮਿਲੇ ਤਾਂ ਉਹਨਾਂ ਨੇ ਭਰੇ ਦਰਬਾਰ ਵਿੱਚ ਆਪਣੀ ਬੇਟੀ ਗੁਰੂ ਸਾਹਿਬ ਨੂੰ ਅਰਪਣ ਕਰ ਦਿੱਤੀ। ਗੁਰੂ ਸਾਹਿਬ ਨੇ ਕਿਹਾ ਕਿ ਇਹ ਨਹੀਂ ਹੋ ਸਕਦਾ, ਮੇਰੀ ਸ਼ਾਦੀ ਹੋ ਚੁੱਕੀ ਹੈ। ਤਾਂ ਉਸਨੇ ਕਿਹਾ ਕਿ ਮੈਂ ਇਸ ਨੂੰ ਜਨਮ ਤੋਂ ਹੀ ਤੁਹਾਡੇ ਨਿਮਿਤ ਕਰ ਦਿੱਤਾ ਸੀ, ਮੈਂ ਇਸ ਦਾ ਨਿਕਾਹ ਕਿਸੇ ਹੋਰ ਥਾਂ ਨਹੀਂ ਕਰ ਸਕਦਾ। ਸੰਗਤ ਤੇ ਮਾਤਾ ਗੁਜਰੀ ਦੇ ਜ਼ੋਰ ਦੇਣ ਗੁਰੂ ਸਾਹਿਬ ਇਹਨਾਂ ਦਾ ਹੁਕਮ ਟਾਲ ਨਾ ਸਕੇ। ਇਹਨਾਂ ਦਾ ਵਿਆਹ ਚਾਰ ਅਪ੍ਰੈਲ ਸੋਲਾਂ ਸੌ ਚੁਰਾਸੀ ਅਨੰਦਪੁਰ ਵਿਖੇ ਹੋਇਆ, ਜਿਸ ਦਾ ਇੱਕ ਕਾਰਨ ਸ਼ਾਇਦ ਇਹ ਵੀ ਸੀ ਕਿ ਸੱਤ ਸਾਲ ਗੁਰੂ ਸਾਹਿਬ ਦੇ ਵਿਆਹ ਤੋਂ ਬਾਅਦ ਵੀ ਉਹਨਾਂ ਦੇ ਘਰ ਕੋਈ ਔਲਾਦ ਨਹੀਂ ਸੀ। ਸ਼ਾਇਦ ਇਸੇ ਕਰਕੇ ਗੁਰੂ ਸਾਹਿਬ ਨੂੰ ਮਜਬੂਰ ਕੀਤਾ ਗਿਆ। ਦੋ ਜਨਵਰੀ ਸੋਲਾਂ ਸੌ ਸਤਾਸੀ ਵਿੱਚ ਪੌਂਟਾ ਸਾਹਿਬ ਵਿਖੇ ਸਾਹਿਬਜ਼ਾਦਾ ਅਜੀਤ ਸਿੰਘ ਦਾ ਜਨਮ ਮਾਤਾ ਸੁੰਦਰੀ ਜੀ ਦੀ ਕੁੱਖੋਂ ਹੋਇਆ। ਇਸ ਤੋਂ ਬਾਅਦ ਤਿੰਨ ਸਾਹਿਬਜ਼ਾਦੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦਾ ਸੋਲਾਂ ਸੌ ਇਕਾਨਵੇਂ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਦਾ ਸੋਲਾਂ ਸੌ ਛਿਆਨਵੇਂ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਦਾ ਜਨਮ ਸੋਲਾਂ ਸੌ ਨੜਿਨਵੇਂ ਵਿੱਚ ਮਾਤਾ ਜੀਤੋ ਜੀ ਦੀ ਕੁੱਖੋਂ ਹੋਇਆ। ਮਾਤਾ ਜੀਤੋ ਜੀ ਦਾ ਦੇਹਾਂਤ ਸਤਾਰਾਂ ਸੌ ਈਸਵੀ ਵਿੱਚ ਹੋਇਆ। ਸਤਾਰਾਂ ਸੌ ਇੱਕ ਵਿੱਚ ਮਾਤਾ ਸਾਹਿਬ ਕੌਰ ਦਾ ਕੁਆਰਾ ਡੋਲਾ ਘਰ ਵਿੱਚ ਆਇਆ। ਦਸੰਬਰ ਸਤਾਰਾਂ ਸੌ ਪੰਜ ਰਾਤ ਨੂੰ ਅਨੰਦਪੁਰ ਛੱਡਣ ਵੇਲੇ ਜਦੋਂ ਸਰਸਾ ਨਦੀ ਦੇ ਕਿਨਾਰੇ ਪਰਿਵਾਰ ਵਿਛੜ ਗਿਆ ਤਾਂ ਮਾਤਾ ਸੁੰਦਰੀ ਤੇ ਮਾਤਾ ਸਾਹਿਬ ਕੌਰ ਭਾਈ ਮਨੀ ਸਿੰਘ ਜੀ ਦੀ ਅਗਵਾਈ ਹੇਠ ਉਸ ਮੀਂਹ ਝੱਖੜ ਵਾਲੀ ਕਾਲੀ ਹਨੇਰੀ ਰਾਤ ਵਿੱਚ ਰਸਤਾ ਭਟਕ ਕੇ ਰੋਪੜ ਤੋਂ ਹੁੰਦੇ ਦਿੱਲੀ ਵੱਲ ਨੂੰ ਜਾ ਨਿਕਲੇ। ਇੱਥੇ ਉਹ ਮਾਮਾ ਕਿਰਪਾਲ, ਭਾਈ ਸਾਹਿਬ ਚੰਦ ਤੇ ਭਾਈ ਨੰਦ ਲਾਲ, ਜੋ ਗੁਰੂ ਸਾਹਿਬ ਦੇ ਬਹੁਤ ਨੇੜੇ ਸੀ ਤੇ ਅਨੰਦਪੁਰ ਸਮੇਂ ਬਵੰਜਾ ਕਵੀਆਂ ਵਿੱਚੋਂ ਇੱਕ ਉੱਘਾ ਕਵੀ ਸੀ, ਉਸ ਵਕਤ ਹਿੰਦੁਸਤਾਨ ਦੇ ਬਾਦਸ਼ਾਹ ਕੋਲ ਮੁਨਸ਼ੀ ਦਾ ਕੰਮ ਕਰ ਰਿਹਾ ਸੀ, ਦੀ ਦੇਖ-ਰੇਖ ਵਿੱਚ ਰਹੇ।
ਜਦੋਂ ਗੁਰੂ ਸਾਹਿਬ ਵੱਲੋਂ ਬਹੁਤੇ ਦਿਨਾਂ ਤੋਂ ਕੋਈ ਖ਼ਬਰ ਨਹੀਂ ਆਈ ਤਾਂ ਸਤਾਰਾਂ ਸੌ ਛੇ ਈਸਵੀ ਵਿੱਚ ਮਾਤਾ ਸੁੰਦਰੀ ਤੇ ਮਾਤਾ ਸਾਹਿਬ ਕੌਰ ਗੁਰੂ ਸਾਹਿਬ ਨੂੰ ਸਾਬੋ ਦੀ ਤਲਵੰਡੀ ਜਾ ਮਿਲੇ। ਆਪਣੇ ਪੁੱਤਰਾਂ ਨੂੰ ਗੁਰੂ ਸਾਹਿਬ ਨਾਲ ਨਾ ਦੇਖ ਕੇ ਪੁੱਛਿਆ ਕਿ ਸਾਹਿਬਜ਼ਾਦੇ ਕਿੱਥੇ ਹਨ, ਤਾਂ ਗੁਰੂ ਸਾਹਿਬ ਨੇ ਖਾਲਸੇ ਨੂੰ ਸੰਬੋਧਨ ਕਰਕੇ ਕਿਹਾ, ਇਨ੍ਹਾਂ ਪੁੱਤਰਾਂ ਕੇ ਸੀਸ ਪੇ ਵਾਰ ਦਿਆ ਸਚਾਰ, ਚਾਰ ਮੁਏ ਤਾ ਕਿਆ ਹੁਆ ਜੀਵਤ ਕਈ ਹਜ਼ਾਰ। ਇੱਥੇ ਹੀ ਉਹਨਾਂ ਨੇ ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹੀਦੀ ਦੀ ਵਾਰਤਾ ਸੁਣੀ। ਇਸ ਤੋਂ ਬਾਅਦ ਮਾਤਾ ਸੁੰਦਰੀ ਤੇ ਮਾਤਾ ਸਾਹਿਬ ਕੌਰ ਨੇ ਖਾਲਸਾ ਪੰਥ ਦੀ ਸੇਵਾ ਨੂੰ ਹੀ ਆਪਣਾ ਮਕਸਦ ਬਣਾ ਲਿਆ। ਜਦੋਂ ਗੁਰੂ ਸਾਹਿਬ ਤਲਵੰਡੀ ਸਾਹਿਬ ਤੋਂ ਨੰਦੇੜ ਸਾਹਿਬ ਔਰੰਗਜ਼ੇਬ ਨੂੰ ਮਿਲਣ ਲਈ ਚਲੇ ਤਾਂ ਮਾਤਾ ਸੁੰਦਰੀ ਤੇ ਮਾਤਾ ਸਾਹਿਬ ਕੌਰ ਨੂੰ ਉਹਨਾਂ ਨੇ ਦਿੱਲੀ ਵਾਪਸ ਭੇਜ ਦਿੱਤਾ। ਗੁਰੂ ਸਾਹਿਬ ਅਜੇ ਬਰਗੌਰ ਦੇ ਇਲਾਕੇ ਵਿੱਚ ਪਹੁੰਚੇ ਸੀ ਕਿ ਔਰੰਗਜ਼ੇਬ ਦੇ ਮਰਨ ਦੀ ਖ਼ਬਰ ਆ ਗਈ। ਹੁਣ ਉਹਨਾਂ ਦਾ ਅੱਗੇ ਜਾਣ ਦਾ ਮਕਸਦ ਨਾ ਰਿਹਾ ਤਾਂ ਉਹਨਾਂ ਆਪਣੀਆਂ ਮੁਹਾੜਾਂ ਪਿੱਛੇ ਦਿੱਲੀ ਵੱਲ ਨੂੰ ਮੋੜ ਦਿੱਤੀਆਂ। ਮਾਤਾ ਸੁੰਦਰੀ ਤੇ ਸਾਹਿਬ ਦੇਵਾ ਨੂੰ ਮਿਲੇ। ਮਾਤਾ ਸਾਹਿਬ ਦੇਵਾ ਨੇ ਗੁਰੂ ਸਾਹਿਬ ਨਾਲ ਜਾਣ ਦੀ ਇੱਛਾ ਪ੍ਰਗਟ ਕੀਤੀ। ਮਾਤਾ ਸੁੰਦਰੀ ਨੂੰ ਤਮਾਮ ਧਰਮ ਕਾਰਜ ਦਾ ਕੰਮ ਸੌਂਪ ਕੇ ਆਪ ਬਹਾਦਰ ਸ਼ਾਹ, ਜੋ ਗੁਰੂ ਸਾਹਿਬ ਦੀ ਮਦਦ ਨਾਲ ਬਾਦਸ਼ਾਹ ਬਣ ਚੁੱਕਾ ਸੀ, ਉਸ ਨਾਲ ਵਾਰਤਾਲਾਪ ਕਰਦੇ ਮਾਤਾ ਸਾਹਿਬ ਕੌਰ ਨੂੰ ਨਾਲ ਲੈ ਕੇ ਦੱਖਣ ਵੱਲ ਨੂੰ ਰਵਾਨਾ ਹੋ ਗਏ। ਬਹਾਦਰ ਸ਼ਾਹ ਨਾਲ ਕੋਈ ਗੱਲ ਸਿਰੇ ਨਾ ਚੜ੍ਹਦੀ ਦੇਖ ਕੇ ਗੁਰੂ ਸਾਹਿਬ ਨੇ ਉਸ ਦਾ ਸਾਥ ਛੋੜ ਕੇ ਨੰਦੇੜ ਹੀ ਰੁਕ ਗਏ ਤੇ ਅੱਗੇ ਜਾਣਾ ਮੁਨਾਸਿਬ ਨਹੀਂ ਸਮਝਿਆ। ਸਤਾਰਾਂ ਸੌ ਅੱਠ ਵਿੱਚ ਆਪਣੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਮਾਤਾ ਸਾਹਿਬ ਕੌਰ ਨੂੰ ਪੰਜ ਸ਼ਸਤਰ ਨਿਸ਼ਾਨੀ ਵਜੋਂ ਦੇ ਕੇ ਦਿੱਲੀ ਵਾਪਸ ਭੇਜ ਦਿੱਤਾ। ਅੰਤ ਤੱਕ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਜੀ ਦੋਵੇਂ ਇਕੱਠੇ ਦਿੱਲੀ ਵਿੱਚ ਰਹੇ। ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਮਾਤਾ ਸੁੰਦਰੀ ਨੇ ਗੁਰੂ ਸਾਹਿਬ ਦੀਆਂ ਲਿਖਤਾਂ ਨੂੰ ਸੰਭਾਲਣ, ਗੁਰੂ ਗ੍ਰੰਥ ਸਾਹਿਬ ਦੀਆਂ ਹੋਰ ਕਾਪੀਆਂ ਤਿਆਰ ਕਰਨ ਤੇ ਅੰਮ੍ਰਿਤਸਰ ਦੀ ਦੇਖ-ਰੇਖ ਦਾ ਜ਼ਿੰਮਾ ਭਾਈ ਮਨੀ ਸਿੰਘ ਨੂੰ ਦੇ ਦਿੱਤਾ ਤੇ ਇੱਥੋਂ ਦਿੱਲੀ ਤੋਂ ਮਾਤਾ ਸੁੰਦਰੀ ਨੇ ਸਿੱਖਾਂ ਦੇ ਨਾਮ ਤੇ ਆਪਣੀ ਮੋਹਰ ਲਗਾ ਕੇ ਸੰਗਤਾਂ ਦੇ ਨਾਮ ਕਈ ਹੁਕਮਨਾਮੇ ਤੇ ਸੰਦੇਸ਼ ਬਾਰਾਂ ਅਕਤੂਬਰ ਸਤਾਰਾਂ ਸੌ ਸਤਾਰਾਂ, ਦਸ ਅਗਸਤ ਸਤਾਰਾਂ ਸੌ ਤੀਹ ਦੇ ਵਿਚਕਾਰ ਜਾਰੀ ਕੀਤੇ, ਜਿਨ੍ਹਾਂ ਵਿੱਚੋਂ ਨੌ ਅਜੇ ਤੱਕ ਮੌਜੂਦ ਹਨ। ਦਿੱਲੀ ਵਿਖੇ ਮਾਤਾ ਸੁੰਦਰੀ ਨੇ ਇੱਕ ਲਾਵਾਰਿਸ ਬੱਚੇ ਨੂੰ, ਜਿਸ ਦਾ ਮੁਹਾਂਦਰਾ ਅਜੀਤ ਸਿੰਘ ਨਾਲ ਮਿਲਦਾ ਸੀ, ਗੋਦ ਲੈ ਲਿਆ ਤੇ ਉਸ ਦਾ ਨਾਂ ਅਜੀਤ ਰੱਖ ਦਿੱਤਾ। ਜਦੋਂ ਉਹ ਵੱਡਾ ਹੋਇਆ ਤਾਂ ਬਹਾਦਰ ਸ਼ਾਹ ਨੇ ਉਸ ਨੂੰ ਗੁਰੂ ਗੋਬਿੰਦ ਸਿੰਘ ਦਾ ਵਾਰਸ ਮੰਨ ਕੇ ਆਪਣੇ ਦਰਬਾਰ ਵਿੱਚ ਰੱਖ ਲਿਆ, ਜਿਸ ਨਾਲ ਉਹ ਹੰਕਾਰੀ ਹੋ ਗਿਆ ਤੇ ਦਰਬਾਰੀ ਬਣ ਕੇ ਰਹਿ ਗਿਆ। ਉਹ ਦਰਬਾਰੀਆਂ ਦੀ ਤਰ੍ਹਾਂ ਹੀ ਸ਼ਾਨੋ-ਸ਼ੌਕਤ ਨਾਲ ਰਹਿੰਦਾ, ਮਾਤਾ ਸੁੰਦਰੀ ਦੀ ਵੀ ਘੱਟ ਪਰਵਾਹ ਕਰਦਾ। ਮਾਤਾ ਸੁੰਦਰੀ ਨੇ ਅਜੀਤ ਸਿੰਘ ਦੀ ਸ਼ਾਦੀ ਵੀ ਕਰਵਾਈ, ਜਿਸ ਤੋਂ ਉਸ ਦੇ ਘਰ ਇੱਕ ਪੁੱਤ ਹਾਥੀ ਸਿੰਘ ਹੋਇਆ।
ਮਾਤਾ ਸੁੰਦਰੀ ਉਸ ਨੂੰ ਤਿਆਗ ਕੇ ਅਜੀਤ ਸਿੰਘ ਦੀ ਪਤਨੀ ਤੇ ਬੱਚੇ ਨੂੰ ਲੈ ਕੇ ਮਥੁਰਾ ਚਲੇ ਗਏ। ਪਰ ਦੋਨੋਂ ਪਿਓ ਪੁੱਤ ਨੇ ਗੁਰੂ ਸਾਹਿਬ ਦਾ ਵਾਰਸ ਹੋਣ ਦਾ ਫਾਇਦਾ ਉਠਾਇਆ। ਅਜੀਤ ਤੇ ਇੱਕ ਮੁਸਲਮਾਨ ਫਕੀਰ ਦੇ ਕਤਲ ਦੇ ਜੁਰਮ ਵਿੱਚ ਮੁਗਲਾਂ ਨੇ ਉਸ ਨੂੰ ਜਨਵਰੀ ਅਠਾਰਾਂ, ਸਤਾਰਾਂ ਸੌ ਪੱਚੀ ਵਿੱਚ ਸਜ਼ਾਏ ਮੌਤ ਦੇ ਕੇ ਕਤਲ ਕਰ ਦਿੱਤਾ। ਹਾਥੀ ਜਦ ਵੱਡਾ ਹੋਇਆ ਤਾਂ ਆਪਣੇ ਆਪ ਨੂੰ ਗੁਰੂ ਦਾ ਵਾਰਸ ਹੋਣ ਕਰਕੇ ਗੁਰੂ ਘੋਸ਼ਿਤ ਕਰ ਦਿੱਤਾ ਤੇ ਆਪਣਾ ਨਾਂ ਨਾਨਕ ਲਗਾ ਕੇ ਬਾਣੀ ਨੂੰ ਵੀ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ। ਉਸ ਦੇ ਇਸ ਵਰਤਾਰੇ ਨੇ ਮਾਤਾ ਸੁੰਦਰੀ ਨੂੰ ਬਹੁਤ ਦੁਖੀ ਕਰ ਦਿੱਤਾ ਤੇ ਉਹ ਮਾਤਾ ਸਾਹਿਬ ਕੌਰ ਨਾਲ ਦਿੱਲੀ ਵਾਪਸ ਆ ਗਈ। ਹਾਥੀ ਦੀ ਬਿਨਾਂ ਔਲਾਦ ਤੋਂ ਬੁਰਹਾਨਪੁਰ ਵਿੱਚ ਮੌਤ ਹੋ ਗਈ, ਜਿੱਥੇ ਉਹ ਅਹਿਮਦ ਸ਼ਾਹ ਅਬਦਾਲੀ ਤੇ ਮੁਗਲ ਬਾਦਸ਼ਾਹ ਦੀ ਲੜਾਈ ਤੋਂ ਡਰ ਕੇ ਨੱਸ ਗਿਆ ਸੀ। ਮਾਤਾ ਸੁੰਦਰੀ ਮਾਤਾ ਸਾਹਿਬ ਕੌਰ ਦਿੱਲੀ ਵਾਪਸ ਆ ਗਏ ਤੇ ਪੱਕੇ ਤੌਰ ਤੇ ਰਹਿਣ ਦਾ ਫੈਸਲਾ ਕਰ ਲਿਆ, ਜਿਸ ਕਰਕੇ ਸਿੱਖ ਸੰਗਤਾਂ ਦਾ ਇਕੱਠ ਵੀ ਹੋਣਾ ਸ਼ੁਰੂ ਹੋ ਗਿਆ ਤੇ ਦੇਸ਼ ਭਰ ਤੋਂ ਗੁਰੂ ਤੇ ਸਦੀਕੀ ਸਿੱਖ ਮਾਤਾ ਜੀ ਦੇ ਦਰਸ਼ਨਾਂ ਨੂੰ ਆਉਣਾ ਸ਼ੁਰੂ ਹੋ ਗਏ। ਤਮਾਮ ਸਿੱਖ ਸੰਗਤਾਂ ਨੇ ਮਿਲ ਕਰਕੇ ਦਿੱਲੀ ਦਰਵਾਜ਼ੇ ਦੇ ਬਾਹਰ ਜ਼ਮੀਨ ਖਰੀਦ ਕੇ ਮਾਤਾ ਜੀ ਦੇ ਰਹਿਣ ਲਈ ਇੱਕ ਵੱਡੀ ਹਵੇਲੀ ਬਣਵਾਈ। ਇਹ ਉਹ ਹੀ ਹਵੇਲੀ ਹੈ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਮਾਤਾ ਸੁੰਦਰੀ ਜੀ ਹੈ। ਇੱਥੇ ਲਗਭਗ ਮਾਤਾ ਸੁੰਦਰੀ ਜੀ ਉਨਤਾਲੀ ਵਰ੍ਹੇ ਤੱਕ ਰਹੇ ਅਤੇ ਸਿੱਖ ਧਰਮ ਦੀ ਪ੍ਰਫੁੱਲਤਾ ਲਈ ਰੱਜ ਕੇ ਧਰਮ ਪ੍ਰਚਾਰ ਦੀ ਲਹਿਰਾਂ ਚਲਾਈਆਂ। ਭਾਈ ਮਨੀ ਸਿੰਘ ਜੀ, ਜੋ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਦੇ ਹੈੱਡ ਗ੍ਰੰਥੀ ਸੀ ਤੇ ਤਮਾਮ ਸਿਰਮੌਰ ਸਿੱਖ ਹਸਤੀਆਂ ਆਪ ਦੇ ਹੁਕਮ ਦੀ ਤਾਮੀਲ ਕਰਦੇ। ਭਾਵੇਂ ਮਾਤਾ ਸੁੰਦਰੀ ਜੀ ਦਾ ਜੀਵਨ ਦੁੱਖਾਂ ਨਾਲ ਵਲੂੰਧਰਿਆ ਪਿਆ ਸੀ, ਪਰ ਫਿਰ ਵੀ ਆਪ ਹਮੇਸ਼ਾ ਹੱਸਦੇ ਚਿਹਰੇ ਨਾਲ ਦੁੱਖਾਂ ਦਾ ਸਾਹਮਣਾ ਕਰਦੇ ਰਹੇ। ਮਾਤਾ ਸੁੰਦਰੀ ਜੀ ਜਿਤਨਾ ਸਮਾਂ ਵੀ ਦਿੱਲੀ ਰਹੇ, ਹਰ ਰੋਜ਼ ਨਿਤਨੇਮ ਨਾਲ ਕੀਰਤਨ ਦੀ ਸੇਵਾ 'ਚ ਜੁਟੇ ਰਹੇ। ਰੋਜ਼ਾਨਾ ਦੇ ਕਾਰੋਬਾਰਾਂ ਨਾਲੋਂ ਵਧੇਰੇ ਉਹ ਸੀ ਗੁਰੂ ਦਰਬਾਰ ਅੰਦਰ ਸਿੱਖ ਸੰਗਤਾਂ ਦਰਮਿਆਨ ਕੀਰਤਨ ਕਰਨਾ ਪਸੰਦ ਕਰਦੇ ਸਨ। ਮੁੱਢਲੇ ਸਾਜ਼ ਤਾਨਪੁਰੇ ਨਾਲ ਘੰਟਿਆਂ ਬੱਧੀ ਕੀਰਤਨ ਗਾਉਣਾ ਕਰਦਿਆਂ ਮੰਤਰਮੁਗਧ ਹੋ ਜਾਂਦੇ। ਗੁਰੂ ਨਾਨਕ ਦੇਵ ਜੀ ਦੇ ਬਖਸ਼ੇ ਗੁਰਮਤਿ ਸੰਗੀਤ ਦੇ ਅਮੁੱਕੇ ਖਜ਼ਾਨੇ ਤੋਂ ਸ਼ਬਦ ਰੂਪੀ ਮੋਤੀਆਂ ਨੂੰ ਚੁਣ-ਚੁਣ ਕੇ ਸੰਗਤਾਂ ਸਾਹਵੇਂ ਪਰੋਸਦੇ। ਆਪ ਇੱਕ ਮਹਾਨ ਕੀਰਤਨੀਏ ਇਸਤਰੀ ਵਜੋਂ ਸ਼ਾਇਦ ਪਹਿਲੇ ਕੀਰਤਨੀਏ ਤੇ ਕਈ ਸਾਜ਼ਾਂ ਦੇ ਮਾਹਿਰ ਵੀ ਸੀ। ਬਾਲਕ ਜੱਸਾ ਸਿੰਘ ਆਹਲੂਵਾਲੀਆ ਆਪ ਦੇ ਮਗਰ ਬੈਠ ਕੇ ਕੀਰਤਨ ਕਰਨ ਸਮੇਂ ਆਪ ਜੀ ਦਾ ਪੂਰਾ-ਪੂਰਾ ਸਾਥ ਦਿੰਦੇ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਬਚਪਨ ਵਿੱਚ ਮਾਤਾ ਸੁੰਦਰੀ ਜੀ ਪਾਸ ਹੀ ਰਹਿੰਦੇ ਸਨ ਅਤੇ ਗੁਰਮਤਿ ਸੰਗੀਤ ਵਿੱਦਿਆ ਤੋਂ ਇਲਾਵਾ ਹਰ ਤਰ੍ਹਾਂ ਦੀ ਵਿੱਦਿਆ ਆਪ ਨੇ ਮਾਤਾ ਸੁੰਦਰੀ ਜੀ ਪਾਸੋਂ ਹੀ ਪ੍ਰਾਪਤ ਕੀਤੀ। ਫਿਰ ਭਰ ਜਵਾਨੀ ਦੀ ਅਵਸਥਾ 'ਚ ਮਾਤਾ ਜੀ ਨੇ ਇਹਨਾਂ ਨੂੰ ਸ਼ਸਤਰ ਵਿੱਦਿਆ ਸਿੱਖਣ ਲਈ ਨਵਾਬ ਕਪੂਰ ਸਿੰਘ ਪਾਸ ਪੰਜਾਬ ਭੇਜ ਦਿੱਤਾ।
ਇਹ ਮਾਤਾ ਸੁੰਦਰੀ ਜੀ ਦੀ ਦੂਰਦ੍ਰਿਸ਼ਟੀ ਅਤੇ ਸੂਝ-ਬੂਝ ਦਾ ਪ੍ਰਗਟਾਵਾ ਸੀ, ਜਿਸ ਕਾਰਨ ਜੱਸਾ ਸਿੰਘ ਸੁਲਤਾਨ ਉਲ ਕੌਮ ਨਵਾਬ ਜੱਸਾ ਸਿੰਘ ਆਹਲੂਵਾਲੀਆ ਅਖਵਾਏ ਅਤੇ ਆਪਣੀ ਸੂਰਬੀਰਤਾ ਤੇ ਦੂਰ ਅੰਦੇਸ਼ੀ ਨਾਲ ਲਾਹੌਰ ਦੇ ਪਠਾਣ ਨੂੰ ਕਰਾਰੀ ਹਾਰ ਦਿੱਤੀ, ਗੁਰੂ ਨਾਨਕ ਨਾਮ ਦੇ ਸਿੱਕੇ ਚਲਾਏ ਅਤੇ ਦਿੱਲੀ ਦੀਆਂ ਦੀਵਾਰਾਂ ਨਾਲ ਆਣ ਲੋਹਾ ਲਿਆ ਤੇ ਜਿੱਤਾਂ ਵੀ ਪ੍ਰਾਪਤ ਕੀਤੀਆਂ। ਆਪਣੇ ਆਖਰੀ ਸਾਹਾਂ ਅੱਸੀ ਸਾਲ ਦੀ ਉਮਰ ਤੱਕ ਵੀ ਮਾਤਾ ਸੁੰਦਰੀ ਜੀ ਨਿੱਤਾ ਪ੍ਰਤੀ ਕੀਰਤਨ ਕਰਦੇ ਰਹੇ। ਸੋ ਅਸੀਂ ਬੜੇ ਹੀ ਫਖਰ, ਮਾਣ ਤੇ ਸ਼ਰਧਾ ਸਤਿਕਾਰ ਨਾਲ ਆਖ ਸਕਦੇ ਹਾਂ ਕਿ ਸਿੱਖ ਕੌਮ ਵਿੱਚ ਜੇਕਰ ਕੋਈ ਪਹਿਲੀ ਸਿੱਖ ਬੀਬੀ ਕੀਰਤਨਕਾਰ ਹੋਈ ਹੈ ਤਾਂ ਉਹ ਸਿਰਫ ਮਾਤਾ ਸੁੰਦਰੀ ਜੀ ਹੀ ਕਹੇ ਜਾ ਸਕਦੇ ਹਨ। ਮਾਤਾ ਸੁੰਦਰੀ ਜੀ ਕੋਈ ਆਮ ਜਾਂ ਸਧਾਰਨ ਕਿਸਮ ਦੀ ਕੀਰਤਨਕਾਰ ਬੀਬੀ ਨਹੀਂ ਸੀ, ਬਲਕਿ ਆਪ ਜੀ ਨੂੰ ਗੁਰਮਤਿ ਸੰਗੀਤ ਦੀਆਂ ਹਰ ਤਰੀਕੇ ਦੀਆਂ ਬਾਰੀਕੀਆਂ ਨੂੰ ਖੂਬ ਜਾਣਕਾਰੀ ਸੀ। ਆਪ ਜੀ ਗੁਰੂ ਸਾਹਿਬਾਂ ਵੇਲੇ ਦੇ ਪਰਪੱਕ ਤੇ ਧੁਰੰਧਰ ਰਬਾਬੀ ਕੀਰਤਨੀਆਂ ਦੀ ਤਰ੍ਹਾਂ ਹੀ ਹਰ ਤਰ੍ਹਾਂ ਦੀ ਗਾਇਕੀ 'ਚ ਮੁਹਾਰਤ ਰੱਖਦੇ ਅਤੇ ਤੰਤੀ ਸਾਜ਼ਾਂ ਨਾਲ ਬਾਕਾਇਦਾ ਤੌਰ 'ਤੇ ਨਿਰਧਾਰਤ ਕੀਰਤਨ ਦੁਆਰਾ ਪੜਤਾਲਾਂ, ਧਰੁਪਦਾਂ, ਸ੍ਰੀ ਆਸਾ ਜੀ ਦੀ ਵਾਰ, ਔਖੇ ਤੇ ਵੱਡੇ ਤਾਲਾਂ ਵਿੱਚ ਆਲਾਣੀਆਂ, ਘੋੜੀਆਂ, ਸੱਦ ਅਤੇ ਹਰ ਤਰ੍ਹਾਂ ਦੀਆਂ ਬੰਦਸ਼ਾਂ ਨੂੰ ਪੇਸ਼ ਕਰਨ ਦੀ ਸੋਝੀ ਤੇ ਪਕੇਰੀ ਪਕੜ ਰੱਖਦੇ। ਜ਼ਿਕਰਯੋਗ ਹੈ ਕਿ ਉਹ ਵਕਤ ਤੇ ਦਿੱਲੀ ਦੇ ਵੱਡੇ-ਵੱਡੇ ਗਵੱਈਏ ਤੇ ਬਾਈਏ ਇਤਿਆਦਿਕ ਮਾਤਾ ਸੁੰਦਰੀ ਤਰਫੋਂ ਸੰਗੀਤਕ ਪਕੜ ਦੇ ਦੀਵਾਨੇ ਤੇ ਕਦਰਦਾਨ ਸਨ ਅਤੇ ਸਭ ਹੀ ਹਾਜ਼ਰ ਹੋ ਕੇ ਅਦਬ ਪਿਆਰ ਦਾ ਪ੍ਰਗਟਾਵਾ ਕਰਦਿਆਂ ਕਦਮ ਬੋਸੀ ਕਰਦਿਆਂ ਕਦਮ ਬੋਸੀ ਕਰਿਆ ਕਰਦੇ ਸਨ। ਅਖੀਰ ਉੱਨੀ ਸੌ ਸੰਤਾਲੀ ਵਿੱਚ ਉਹਨਾਂ ਨੂੰ ਅਕਾਲ ਪੁਰਖ ਦਾ ਸੱਦਾ ਆ ਗਿਆ। ਗੁਰੂ ਸਾਹਿਬ ਦੀਆਂ ਪੰਜ ਨਿਸ਼ਾਨੀਆਂ, ਪੰਜ ਸ਼ਸਤਰ ਉਹਨਾਂ ਨੇ ਆਪਣੇ ਵਾਰਸਾਂ ਖਾਲਸਾ ਪੰਥ ਨੂੰ ਸੌਂਪ ਕੇ ਇਸ ਦੁਨੀਆ ਦੇ ਦੁੱਖਾਂ ਤੋਂ ਛੁਟਕਾਰਾ ਪਾ ਕੇ ਅਕਾਲ ਪੁਰਖ ਦੀ ਗੋਦ ਜਾ ਸਮਾਏ। ਮਾਤਾ ਸੁੰਦਰੀ ਨੇ ਜਿੰਨੀ ਉਮਰ ਅਕਾਲ ਪੁਰਖ ਨੇ ਉਹਨਾਂ ਨੂੰ ਬਖਸ਼ੀ ਸੀ, ਗੁਰੂ ਗੋਬਿੰਦ ਸਾਹਿਬ ਤੋਂ ਬਾਅਦ ਉਹਨਾਂ ਤੇ ਗੁਰੂ ਗ੍ਰੰਥ ਸਾਹਿਬ ਵਿਚਕਾਰ ਸੀੜ੍ਹੀ ਦਾ ਕੰਮ ਕੀਤਾ। ਉਹਨਾਂ ਦੀ ਯਾਦ ਵਿੱਚ ਅੱਜ ਵੀ ਦੋ ਗੁਰਦੁਆਰੇ, ਰਹਿਣ ਵਾਲੀ ਥਾਂ ਤੇ ਮਾਤਾ ਸੁੰਦਰੀ ਤੇ ਮਾਤਾ ਸਾਹਿਬ ਕੌਰ ਦੇ ਸੰਸਕਾਰ ਵਾਲੀ ਥਾਂ ਤੇ ਭੋਗਲ ਦੇ ਨੇੜੇ ਜਮਨਾ ਦੇ ਕੰਢੇ ਤੇ ਬਾਲਾ ਸਾਹਿਬ ਗੁਰਦੁਆਰਾ, ਜਿੱਥੇ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਜੀ ਦਾ ਸੰਸਕਾਰ ਵੀ ਹੋਇਆ ਸੀ, ਗੁਰੂ ਗੁਰਦੁਆਰਾ ਹੈ ਜੋ ਬਾਲਾ ਪ੍ਰੀਤਮ ਦੇ ਨਾਂ ਨਾਲ ਮਾਤਾ ਸੁੰਦਰੀ ਤੇ ਮਾਤਾ ਸਾਹਿਬ ਕੌਰ ਨੂੰ ਵੀ ਯਾਦ ਕਰਾਉਂਦਾ ਹੈ। ਜੇਕਰ ਤੁਹਾਨੂੰ ਇਹ ਸਾਖੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।